ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੀ ਡਿਮਾਂਡ ਤੇ ਤੁਹਾਡੇ ਲਈ ਲੈ ਕੇ ਆਏ ਹਾਂ ਬੰਦੇਜ ਪ੍ਰਿੰਟ ਦੇ ਸੂਟਸ। ਔਰਗੈਂਜ਼ਾ ਤੇ ਰਹਿਣਗੇ, ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਸ਼ੋਅ ਹੋਈ ਜਾਣਗੇ। ਜਿਹੜੇ ਨਵੇਂ ਵਿਊਅਰਸ ਆਪਾਂ ਨੂੰ ਦੇਖ ਰਹੇ ਆ, ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਕਰ ਦੇਣਾ WhatsApp message. ਠੀਕ ਹੈ, ਤਾਂ ਪਹਿਲਾ ਸੂਟ ਹੈ ਜਿਹੜਾ ਬੋਟਲ ਗ੍ਰੀਨ ਕਲਰ ਦੇ ਉੱਪਰ ਹੈ। ਆਲ ਓਵਰ ਸੂਟਸ ਰਹਿਣਗੇ ਵਾਲੇ, ਇਸ ਤਰ੍ਹਾਂ ਦੇ ਨਾਲ ਔਰਗੈਂਜ਼ਾ ਦੇ ਉੱਪਰ ਬਣੇ ਹੋਏ ਨੇ। ਬਹੁਤ ਸੋਹਣੀ ਫਾਲ ਆਉਂਦੀ ਹੈ ਇਸ ਕੱਪੜੇ ਦੀ ਵੀ। ਠੀਕ ਹੈ ਜੀ, ਇਸ ਦੇ ਵਿੱਚ ਆਪਣੇ ਕੋਲ ਚਾਰ ਹੋਰ ਕਲਰਸ ਅਵੇਲੇਬਲ ਨੇ, ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ, ਨੈਕਸਟ ਇਹ ਵਾਲਾ ਔਰੇਂਜ ਕਲਰ ਹੈ। ਇਹਨਾਂ ਨੂੰ ਤੁਸੀਂ ਐਜ਼ it is we purchase ਕਰ ਸਕਦੇ ਹੋ, ਲੇਸਿਸ ਦੇ ਨਾਲ ਡਿਜ਼ਾਈਨ ਕਰਕੇ ਵੀ ਬਣਵਾ ਸਕਦੇ ਹੋ, ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ। ਟੋਟਲੀ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਰੈਡੀ ਕਰਵਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਵੀ, ਰਸਟੀ ਜਿਹਾ ਔਰੇਂਜ ਸ਼ੇਡ ਹੈ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ ਮਜੰਟਾ ਸ਼ੇਡ। ਕਲਰ ਸਾਰੇ ਹੀ ਬਹੁਤ ਸੋਹਣੇ ਰਹਿਣੇ ਆ। ਪੰਜ ਕਲਰ ਨੇ, ਪੰਜ ਦੇ ਪੰਜ ਕਲਰ ਬਹੁਤ ਜ਼ਿਆਦਾ ਸੋਹਣੇ, ਕਨਫਿਊਜ਼ ਕਰਨ ਵਾਲੇ ਆ ਕਿ ਕਿਹੜਾ ਬਣਾਈਏ ਤੇ ਕਿਹੜਾ ਛੱਡੀਏ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਲਾਸਟ ਕਲਰ ਇਸ ਦੇ ਵਿੱਚ ਡਾਰਕ ਮਹਿਰੂਨ ਸ਼ੇਡ ਹੈ। ਠੀਕ ਹੈ ਜੀ, ਹੁਣ ਆਪਾਂ ਸਾਰਾ ਸਰਦੀ ਵਾਲਾ ਸਟੱਫ ਲੈ ਕੇ ਆਉਣਾ ਸਟਾਰਟ ਕਰ ਦਿੱਤਾ। ਸੋ ਵੀਡੀਓਜ਼ ਨੂੰ ਕੰਟੀਨਿਊਸਲੀ ਦੇਖ ਕੇ ਤੁਸੀਂ ਆਪਣੇ ਆਰਡਰਸ ਆ ਜਿਹੜੇ ਟਾਈਮਲੀ ਬੁੱਕ ਕਰ ਸਕਦੇ ਹੋ। ਹਾਂਜੀ, ਅੱਗੇ ਹੈ ਆਪਣਾ ਇਹ ਵਾਲਾ ਔਰਗੈਂਜ਼ਾ ਦਾ ਸਟੱਫ ਹੀ ਹੈ, ਡਿਜੀਟਲ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ। ਇਸ ਦੇ ਨਾਲ ਪਿਓਰ ਕਰੇਪ ਦੀ ਆਪਾਂ ਪਿਓਰ ਨੈਚੁਰਲ ਕਰੇਪ ਦੀ ਔਰੇਂਜ ਕਲਰ ਦੀ ਬਾਟਮ ਲਗਾਈ ਹੋਈ ਹੈ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਵੀ। ਹਾਂਜੀ, ਨੈਕਸਟ ਇਹ ਵਾਲੀਆਂ ਪਿਓਰ ਔਰਗੈਂਜ਼ਾ ਦੇ ਸੂਟ ਆਪਾਂ ਲਾਸਟ ਟਾਈਮ ਵੀ ਸੇਲ ਕੀਤੇ ਸੀ, ਇਸ ਟਾਈਮ ਵੀ ਆਪਣੇ ਕੋਲ ਇਹਨਾਂ ਦੀ ਕਾਫੀ ਡਿਮਾਂਡ ਹੈ। ਇਹਨਾਂ ਨੂੰ ਆਪਾਂ ਐਮਬ੍ਰੋਇਡਰੀ ਦੇ ਨਾਲ ਵੀ ਰੈਡੀ ਕੀਤਾ ਹੋਇਆ ਜੀ, ਵਿਦ ਲੇਸਿਸ ਵੀ ਰੈਡੀ ਕੀਤਾ ਹੋਇਆ। ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਬਹੁਤ ਸੋਹਣੇ ਰੈਡੀ ਹੋਏ ਨੇ ਇਹ ਵਾਲੇ ਸੂਟਸ। ਠੀਕ ਹੈ ਜੀ, ਇਹ ਵਾਲੀ ਰਹਿਣੀ ਹੈ ਪਿਓਰ ਔਰਗੈਂਜ਼ਾ ਦੀ ਸ਼ਰਟ, ਨਾਲ ਰਹਿਣੀ ਹੈ ਪਿਓਰ ਨੈਚੁਰਲ ਕਰੇਪ ਦੀ ਬਾਟਮ।
ਹਾਂਜੀ, ਇਹ ਵੀ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ, ਸੌਰੀ ਸੂਟ ਹੈ। ਇਹ ਫੁੱਲ ਸੂਟ ਰਹਿਣਾ ਹੈ ਔਰਗੈਂਜ਼ਾ ਦਾ। ਇਸ ਤਰ੍ਹਾਂ ਦੇ ਨਾਲ ਇਸ ਦੀ ਪ੍ਰਿੰਟਿੰਗ ਬਣੀ ਹੋਈ ਹੈ। ਕਲਰਸ ਬਹੁਤ ਪਿਆਰੇ ਨੇ, ਸਾਰਾ ਡਿਜੀਟਲ ਪ੍ਰਿੰਟ ਬਣਿਆ ਹੋਇਆ। ਇਸ ਨੂੰ ਵੀ ਤੁਸੀਂ ਵਿਦਆਊਟ ਐਮਬ੍ਰੋਇਡਰੀ ਵੀ ਲੈ ਸਕਦੇ ਹੋ ਤੇ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਬਣਦੇ ਇਹ ਵੀ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਔਰਗੈਂਜ਼ਾ ਦੇ ਉੱਪਰ ਹੀ ਬਣਿਆ ਹੋਇਆ, ਸਮਾਲ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ ਵੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਆਪਾਂ ਸਕਾਈ ਬਲੂ ਔਰਗੈਂਜ਼ਾ ਦੀ ਹੀ ਬਾਟਮ ਦੇ ਨਾਲ ਇਸ ਦੀ ਮੈਚਿੰਗ ਕੀਤੀ ਹੋਈ ਹੈ। ਹਾਂਜੀ, ਅੱਗੇ ਆਪਾਂ ਤੁਹਾਡੇ ਨਾਲ ਨਾ ਸਟਿਚਿੰਗ ਦੇ ਵਿੱਚ ਟਾਈ ਡਾਈ ਦੇ ਸੂਟ ਸ਼ੇਅਰ ਕੀਤੇ ਸੀਗੇ, ਥੋੜੇ ਦਿਨ ਪਹਿਲਾਂ ਦੀ ਗੱਲ ਹੀ ਹੈ। ਮਸਲੀਨ ਸਿਲਕ ਦੇ ਉੱਪਰ ਸੀ ਉਹ ਵਾਲਾ ਸੂਟ। ਠੀਕ ਹੈ, ਉਸ ਦੇ ਨਾਲ ਦੇ ਹੀ ਸੂਟਸ ਨੇ ਆਪਣੇ ਕੋਲੇ ਵਾਲੇ। ਇਹ ਆਫ ਵਾਈਟ ਦੇ ਉੱਪਰ ਕਾਫੀ ਸ਼ੇਡ ਦੇ ਨਾਲ ਟਾਈ ਡਾਈ ਹੋਇਆ ਹੋਇਆ, ਆਲ ਓਵਰ ਸੂਟ ਰਹੇਗਾ। ਸੇਮ ਸੂਟ ਆਪਾਂ ਤੁਹਾਨੂੰ ਸ਼ੋਅ ਕੀਤੇ ਹੋਏ ਆ। ਐਂਡ ਨਾਲ ਰਹੇਗਾ ਸ਼ਿਫੋਨ ਦਾ ਦੁਪੱਟਾ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦੇ ਵਿੱਚ ਟਾਈ ਡਾਈ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਪਰਪਲ ਕਲਰ ਦੇ ਉੱਪਰ ਯੈਲੋ ਦੇ ਨਾਲ ਟਾਈ ਡਾਈ ਹੋਇਆ ਹੋਇਆ। ਇਸ ਤਰ੍ਹਾਂ ਦੇ ਨਾਲ ਮਸਲੀਨ ਸਿਲਕ ਦਾ ਹੀ ਸਟੱਫ ਹੈ ਜੀ ਸਾਰਾ, ਤੇ ਆਪਣਾ ਆਲ ਓਵਰ ਸੂਟ ਰਹੇਗਾ। ਨਾਲ ਇਹ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ, ਇਸ ਤਰ੍ਹਾਂ ਦੇ ਨਾਲ ਸੇਮ ਹੀ ਦੁਪੱਟੇ ਦੇ ਵਿੱਚ ਟਾਈ ਡਾਈ ਹੋਈ ਹੋਈ। ਠੀਕ ਹੈ ਜੀ, ਇਹਨਾਂ ਸੂਟਸ ਨੂੰ ਵੀ ਤੁਸੀਂ ਲੇਸਿਸ ਦੇ ਨਾਲ ਵੀ ਡਿਜ਼ਾਈਨ ਕਰਵਾ ਸਕਦੇ ਹੋ, ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ। ਮਸਲੀਨ ਸਿਲਕ ਦੇ ਉੱਪਰ ਲੈਮਨ ਕਲਰ ਦਾ ਜਿਹੜਾ ਆਪਣਾ ਕੰਟਰਾਸਟ ਹੈ, ਡਾਰਕ ਯੈਲੋ ਦੇ ਨਾਲ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟਸ ਨੇ। ਤੇ ਇਸ ਤਰ੍ਹਾਂ ਦੇ ਨਾਲ ਰਹੇਗਾ ਚਨੌਨ ਦਾ ਦੁਪੱਟਾ। ਜੀ, ਆਪਣੀ ਨਿਊ ਸਟੱਫ ਤੇ ਟਾਈ ਡਾਈ ਆਈ ਹੈ ਕ੍ਰਸ਼ ਦੇ ਉੱਪਰ, ਬਹੁਤ ਹੀ ਵਧੀਆ ਸਟੱਫ ਆ, ਪਾਰਟੀ ਵੀਅਰ ਐਂਡ ਕਲਰਸ ਵੀ ਨੇ ਨਾ ਜਿਹੜੇ ਬਹੁਤ ਜ਼ਿਆਦਾ ਸੋਬਰ ਕਲਰ ਨੇ, ਪੇਸਟਲ ਜਿਹੇ ਸ਼ੇਡਸ ਨੇ ਸਾਰੇ। ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਦਾ ਜਿਹੜਾ ਹੈਗਾ ਟਾਈ ਡਾਈ ਰਹੇਗਾ, ਨਾਲ ਪਲੇਨ ਰਹਿਣੀ ਹੈ ਸੀ ਗ੍ਰੀਨ ਕਲਰ ਦੀ ਬਾਟਮ, ਨਾਲ ਰਹੇਗਾ ਜੀ ਔਰਗੈਂਜ਼ਾ ਦਾ ਲਾਈਨਸ ਵਾਲਾ ਦੁਪੱਟਾ। ਇਹਨਾਂ ਦੁਪੱਟਿਆਂ ਦੀ ਜਦੋਂ ਆਪਾਂ ਲੇਸਿਸ ਦੇ ਨਾਲ ਫਿਨਿਸ਼ਿੰਗ ਕਰ ਲੈਂਦੇ ਆ ਤਾਂ ਇਹ ਮਤਲਬ ਕਿ ਸਿਰ ਤੇ ਟਿਕਣ ਲੱਗ ਜਾਂਦੇ ਆ, ਸਟੇਬਲ ਰਹਿੰਦੇ ਆ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਟਾਈ ਡਾਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੇ ਸੂਟਸ ਬਣੇ ਹੋਏ ਆ ਇਹ ਵੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈਂਦੇ ਜਾਓ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਉਸ ਦੇ ਉੱਪਰ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਪਲੇਨ ਬਾਟਮ ਅਗੇਨ, ਬਾਟਮ ਤੇ ਜੋ ਸ਼ਰਟ ਦਾ ਸਟੱਫ ਹੈ ਜੀ, ਉਹ ਕ੍ਰਸ਼ ਦਾ ਰਹੇਗਾ ਐਂਡ ਦੁਪੱਟਿਆਂ ਦਾ ਰਹੇਗਾ ਲਾਈਨਸ ਵਾਲੀਆਂ ਔਰ ਵਾਲਾ ਔਰਗੈਂਜ਼ਾ ਦਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਦਾ ਟਾਈ ਡਾਈ ਹੈ। Peach, purple, sea green colour use ਕੀਤਾ ਹੋਇਆ। ਪੀਚ ਕਲਰ ਦੀ ਨਾਲ ਤੁਹਾਡੀ ਰਹੇਗੀ ਬਾਟਮ ਐਂਡ ਇਹ ਆਏਗਾ ਤੁਹਾਡਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਟਾਈ ਡਾਈ। ਨੈਕਸਟ ਇਹ ਵਾਲਾ ਸੂਟ ਹੈ ਜੀ। ਇਸ ਤਰ੍ਹਾਂ ਦੇ ਨਾਲ yellow, light pink, peach colour ਹੈ ਜੋ ਤੁਹਾਡੇ ਟਾਈ ਡਾਈ ਦੇ ਵਿੱਚ ਰਹੇਗਾ। ਸਕਾਈ ਬਲੂ, ਇਹ ਲੈਮਨ ਕਲਰ ਦੀ ਰਹੇਗੀ ਬਾਟਮ। ਇਹ ਆ ਜਾਣਾ ਹੈ ਜੀ ਆਪਣਾ ਦੁਪੱਟਾ। ਇਹ ਵਾਲਾ ਪੈਟਰਨ ਤੁਹਾਡੇ ਦੁਪੱਟੇ ਦੇ ਵਿੱਚ ਬਣਿਆ ਹੋਇਆ, ਇਹ ਚੀਜ਼ ਤੁਹਾਡੇ ਪੱਲਿਆਂ ਤੇ ਆ ਜਾਂਦੀ ਹੈ, ਠੀਕ ਹੈ। ਤਾਂ ਇਹ ਪੈਟਰਨ ਸੈਂਟਰ ਦੇ ਵਿੱਚ ਆ ਜਾਏਗਾ। ਨੈਕਸਟ ਹੈ ਜੀ ਪਿੰਕ ਕਲਰ, ਪਲੇਨ ਬਾਟਮ ਰਹੇਗੀ। ਇਹ ਆ ਜਾਣਾ ਜੀ ਆਪਣਾ ਸ਼ਰਟ ਦਾ print, sorry, tie dye shirt ਤੇ ਹੈ। ਇਸ ਤਰ੍ਹਾਂ ਦੇ ਨਾਲ pink, lemon, sky blue, light ਜਾਂ ਗ੍ਰੀਨ ਕਲਰ, ਠੀਕ ਹੈ। ਇਹ ਬਾਟਮ ਆ ਗਈ ਪਲੇਨ ਤੁਹਾਡੀ। ਇਹ ਆ ਗਿਆ ਜੀ ਦੁਪੱਟਾ। ਹਾਂਜੀ, ਇਹ ਲਵੈਂਡਰ ਕਲਰ ਦੀ ਤੁਹਾਡੀ ਪਲੇਨ ਬਾਟਮ ਰਹੇਗੀ। ਇਹ ਆ ਜਾਣਾ ਸ਼ਰਟ। ਇਹ ਹੈ ਜੀ ਆਪਣਾ ਦੁਪੱਟਾ। ਖੁੱਲੇ ਡੁੱਲੇ ਬਹੁਤ ਹੀ ਸੋਹਣੇ ਦੁਪੱਟੇ ਬਣੇ ਹੋਏ ਹੈ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਦਿਖਾਏ ਆ। ਸਾਰਿਆਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਜਾਣਾ। ਕਿਸੇ ਦਾ ਨਹੀਂ ਵੀ ਹੋਇਆ ਤਾਂ ਤੁਸੀਂ ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਸ ਦੇ ਉੱਪਰ ਕੋਈ ਵੀ ਇਨਕੁਆਇਰੀ ਦੇ ਰਿਲੇਟਡ ਆਪਣਾ ਮੈਸੇਜ ਕਰ ਸਕਦੇ ਹੋ। ਫਿਰ ਆਪਾਂ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।